ਉਸੀਂ ਦੇਖ ਰਹੇ ਹਾਂ 24 ਪੰਜਾਬ ਨਿਊ ਚੈਨਲ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਮੋਟਰਸਾਈਕਲ ਹਾਦਸੇ ਵਿੱਚ ਹੋਏ ਜ਼ਖਮੀ ਦੇ ਇਲਾਜ ਦੌਰਾਨ ਮੌਤ ਹੋ ਜਾਣ ਦੀ ਚਮਕਾ ਪ੍ਰਾਪਤ ਹੋਇਆ ਹੈ। ਮਿਲੀ ਜਾਣਕਾਰੀ ਅਨੁਸਾਰ ਪਰਿਵਾਰ ਵੱਲੋਂ ਹਸਪਤਾਲ ਪ੍ਰਬੰਧਨ ਤੇ ਖਿਲਾਫ ਔਰੋਪ ਲਗਾਏ ਗਏ ਹਨ ਕਿ ਮਾਮਲਾ ਜਾਣਕਾਰੀ ਮਿਲਣ ਤੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਦੱਸਿਆ ਕਿ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮ੍ਰਿਤਕ ਕੁਝ ਸਮੇਂ ਪਹਿਲਾਂ ਮੋਟਰਸਾਈਕਲ ਤੇ ਸਫ਼ਰ ਕਰ ਰਿਹਾ ਸੀ। ਮੋਟਰਸਾਈਕਲ ਤੇ ਦੋ ਸਵਾਰ ਸਨ। ਜਿਨ੍ਹਾਂ ਵਿੱਚ ਇੱਕ ਡਰਾਈਵ ਕਰ ਰਿਹਾ ਸੀ ਇੱਕ ਮ੍ਰਿਤਕ ਪਿੱਛੇ ਬੈਠਾ ਹੋਇਆ ਸੀ। ਰਸਤੇ ਵਿੱਚ ਮੋਟਰਸਾਈਕਲ ਦੇ ਸੰਤੁਲਨ ਵਿਗੜਨ ਦੇ ਕਾਰਨ ਸੜਕ ਤੇ ਡਿੱਗ ਉਸ ਤੋਂ ਬਾਅਦ ਸਿਰ ਤੇ ਗੰਭੀਰ ਸੱਟਾਂ ਲੱਗੀਆਂ ਪੁਲਿਸ ਮੁਤਾਬਕ ਹਾਦਸੇ ਤੋਂ ਬਾਅਦ ਇਹਨਾਂ ਨੂੰ ਇਲਾਜ ਲਈ ਜਲੰਧਰ ਲਿਜਾਇਆ ਗਿਆ ਜਿੱਥੇ ਕਰੀਓ 12-13 ਦਿਨ ਤੱਕ ਹਸਪਤਾਲ 'ਚ ਦਾਖਲ ਰਹੇ ਉਸ ਤੋਂ ਬਾਅਦ ਉਸ ਨੂੰ ਸਥਾਨਕ ਸਤੂ ਦਾਖਲ ਕਰਵਾਇਆ ਗਿਆ ਜਿਸ ਦੇ ਉੱਤੇ ਲਗਭਗ 4 ਤੋਂ 5 ਦਿਨ ਅਧੀਨ ਲਾਜ਼ਰਾਨ ਉਸ ਦੀ ਮੌਤ ਹੋ ਗਈ ਹੈ ਇਸ ਨੂੰ ਲੈ ਕੇ ਹਸਪਤਾਲ ਦੇ ਖਿਲਾਫ ਪਰਿਵਾਰ ਵੱਲੋਂ આરોਪ ਲਗਾਏ ਗਏ ਹਨ ਗੁਰਲਾਲ ਸਿੰਘ ਆਈਸੀਯੂ ਦੇ ਵਿੱਚ ਪੇਸ਼ੈਂਟ ਆ ਉਹ ਤੁਹਾਡਾ ਕੀ ਲੱਗਦਾ ਮੇਰਾ ਪੁੱਤ ਹੈ ਮੈਂ ਤਦ ਆਪਣੀ ਮੋਹਣਾ ਤੁਸੀਂ ਉਸ ਦਿਨ ਤੇ ਇੱਥੇ ਉਹ ਹੰਦਲ ਆਜ ਵਗੈਰਾ ਕਰਾ ਰਹੇ ਹੋ ਪੇਸ਼ੈਂਟ ਦੇ ਬ੍ਰੇਨ ਦੇ ਵਿੱਚ ਤੰਦਸੇਈ ਬਲੀਡਿੰਗ ਹੋਈ ਹੋਈ ਆ ਤੇ ਇੱਕ ਨਾ ਡਿਫਿਊਜ਼ਿੰਗ ਜੋਨਾਂ ਜਰੀਆ ਮਤਲਬ ਜਿੰਨੂੰ ਕਹਿ ਦਿੰਦੇ ਪੰਜਾਬੀ ਚ ਗੁੱਜੀਆਂ ਸੱਟਾਂ ਲੱਗੀਆਂ ਹੈਗੀਆਂ ਉਹਦੇ ਕਰਕੇ ਪੇਸ਼ੈਂਟ ਬੇਹੋਸ਼ੀ ਦੀ ਹਾਲਤ ਚਾ ਪੇਸ਼ੈਂਟ ਸਾਹ ਵਾਲੀ ਮਸ਼ੀਨ ਦੇ ਉੱਪਰ ਆ ਹਾਂਜੀ ਦੂਸਰੀ ਗੱਲ ਇਹ ਆ ਪੇਸ਼ੈਂਟ ਦੇ ਨਾ ਸੈਕ੍ਰੀਸ਼ਨ ਬਹੁਤ ਜ਼ਿਆਦਾ ਆ ਰਹੀਆਂ ਵਾ ਹਾਂਜੀ ਹੁਣ ਪੇਸ਼ੈਂਟ ਨੂੰ ਸਾਹ ਵਾਲੀ ਮਸ਼ੀਨ ਦੇ ਉੱਪਰ ਕਿੰਨਾ ਕੁ ਟਾਈਮ ਲੱਗੂਗਾ ਇਹ ਕੋਈ ਨਹੀਂ ਕਹਿ ਸਕਦੇ ਕਿ ਇਹ ਟਾਈਮ ਦੇ ਹਿਸਾਬ ਨਾਲ ਹੀ ਪਤਾ ਲੱਗਣਾ ਵਾ पर कोलम लाके पेशेंट दी हालत है की सीरियस हां जी ठीक है ते ए मतलब गल्लां तो सारी सा गल्ला ही सारीयां समय दे हो इलाज ਕਰਾਉਣਾ ਚਾਹੁੰਦੇ ਹੋ हां जी इनदे च ਕੋਈ ਨਹੀਂ ਕੀ ਕਿੰਨਾ ਟਾਈਮ ਲੱਗੇਗਾ ਕਿੰਨਾ ਟਾਈਮ ਨਹੀਂ ਲੱਗੇਗਾ ਇਹ ਟਾਈਮ ਦੇ ਹਿਸਾਬ ਨਾਲ ਹੀ ਪਤਾ ਲੱਗੂਗਾ ਪੇਸ਼ੈਂਟ ਕਦੋਂ ਹੋਸ਼ ਚਾਉਂਦਾ ਵਾ हां जी ठीक है ए ਸਭ ਗੱਲਾਂ ਸਮਝ ਕੇ ਤੁਸੀਂ ਇਲਾਜ ਕਰਾਉਣਾ ਚਾਹੁੰਦੇ ਆਂ हां जी ਪੇਸ਼ੈਂਟ ਦੀ ਹਾਲਤ ਇਸ ਚੀਜ਼ ਨੂੰ ਧਿਆਨ ਰੱਖਣਾ ਵੀ ਸੀਰੀਅਸ ਆ ਕਿ ਕਿਸੇ ਸੀਰੀਅਸ ਦਾ ਮਤਲਬ ਇਹ ਆ ਪੇਸ਼ੈਂਟ ਦੀ ਜਾਨ ਨੂੰ ਖਤਰਾ ਵਾ हां जी ਠੀਕ ਹੈ ਹਾਂਜੀ ਹੁ ਜੀ ਜਿੰਨ ਕਰ ਕੀ ਮਾਮਲਾ ਹੈ ਸਾਰਾ ਬੱਲੇ ਪੁਰੇ ਇੰਦਾ ਜਗਾ ਜਗਾ ਵੇਚੇ ਵੇਚ ਕੇ ਲਾਈ ਇੱਥੇ ਇਹ ਕੀ ਲੱਗਦਾ ਮਾਮਲਾ ਲੱਗਦਾ ਜਗਾ ਦੇ ਅਸੀਂ ਆਪਣੀ ਜਗਾ ਗਨੇ ਬਾਗ ਲਾ 10% ਦੇ ਵਿਆਜ ਨੇ ਤੇ ਵਾਧੇ ਹਰ ਕੋ ਕਾਏਗਾ ਤਾਂ ਮੋਗੇ ਤੇ ਇਹ ਕਹਿੰਦੇ ਬਾਅਦ ਤੁਸੀਂ ਹੋਰ ਕੋਈ ਹਫਤਾ ਲਵਾਂਗੇ ਤਾਂ ਇਹ ਆਏ ਹਾਦ ਹਫਤਾ ਲਵਾਂਗੇ ਤਾਂ ਗਾੜੀ ਅਦਾ ਕੌਣ ਕਹਿੰਦੇ ਪੂਰਾ ਹੋ ਗਿਆ ਕਰੋ ਤਾਂ ਸਹੀ ਗੱਲ ਹਾਂਜੀ ਬਲੇਕ ਦੇ ਸਿਆਰੇ ਇਹ ਦੱਸਿਆ ਸੂਰੇ ਕਿੰਨੇ ਪਹਿਲਾਂ ਹੋ ਗਿਆ ਕਿ ਐਡਮਿਟ ਹੋਇਆ ਤੇ 7-8 ਦਿਨ ਹੋ ਗਏ ਤੇ ਕੀ ਲੱਗਦਾ ਹੈ ਡਾਕਟਰਾਂ ਨੇ ਡੈਡੀ ਕਰਨੀ ਜਿਹੜੀ ਬੱਚੇ ਹਾਂਜੀ ਹਾਂਜੀ ਤਾਂ ਕੀ ਮੰਗੀ ਕਰਦੇ ਸਰ ਉਹ ਮੰਗਿਆ ਵੀ ਗਰੀਬ ਆਦਮੀ ਆ ਸਾਡੇ ਜਿਹੜੇ ਪੈਸੇ ਲੱਗੇ ਆ ਤੇ ਬਾਕੀ ਨਹੀਂ ਹੋਈ மலி ர ਸਾਰੇ ਅਸੀਂ ਜਦੋਂ ਬੇਟਾ ਨੂੰ ਉੱਥੇ ਲੈ ਕੇ ਆ ਬੇਟਾ ਸੋਹੀ ਵੀ ਡਾਇਰੈਕਟ ਇੱਥੇ ਬੇਟਾ ਨੂੰ ਨਹੀਂ ਅਸੀਂ ਲੈ ਕੇ ਆਏ ਸਾਡੇ ਬੇਟੇ ਦਾ ਐਕਸੀਡੈਂਟ ਹੋਇਆ ਸੀ ਫਗਵਾੜੇ ਤੇ ਅਸੀਂ ਮਤਲਬ ਕਿ ਬੱਚੇ ਨੂੰ ਉੱਥੇ ਦਾਖਲ ਕਰਵਾਤਾ ਬੱਚੇ ਦੀ ਸਿਚੁਏਸ਼ਨ ਵੇਖ ਕੇ ਸ਼੍ਰੀ ਰਾਮ ਨੀਰੋ ਹਸਪੀਟਲ ਨੂੰ ਪੋਦਰ ਚੌਂਕ ਜਲੰਧਰ ਤੇ ਸਾਡਾ ਬੱਚਾ 14 ਦਿਨ ਉੱਥੇ ਰਿਹਾ ਵਾ ਬੇਟੇ ਸਾਡੇ ਦਾ ਚਲੋ ਪਾਪਾ ਬਣੀ ਹੈਗਾ ਨਾ ਦਾਦਾ ਹੈਗਾ ਵਾ ਤੇ ਨਾ ਮਤਲਬ ਕਿ ਇਹਦਾ ਕੋਈ ਚਾਚਾ ਤਾਇਆ ਕੋਈ ਨਹੀਂ ਹੈਗਾ ਸਿੰਗਲ ਮਦਰ ਹੈ ਉਹ ਬੇਟਾ ਆਪਣੀ ਮੰਮਾ ਦੇ ਨਾਲ ਕੰਮ ਕਰਦਾ ਸੀਗਾ ਸਾਡੇ ਕੋਲ ਨਾਨਕੇ ਰਹਿੰਦਾ ਸੀਗਾ ਤੇ ਸਰ ਇਦਾਂ ਸਾਡਾ ਬੇਟਾ ਤੇ ਉਹਦਾ ਐਕਸੀਡੈਂਟ ਹੋਇਆ ਏ ਤੇ ਜਦੋਂ ਹੀ ਉਹਨੂੰ ਦਾਖਲ ਕਰਾ ਲਿਆ ਸਾਡੇ ਕੋਲੋਂ ਉਥੋਂ ਦਾ ਖਰਚਾ ਸਰ ਨਹੀਂ ਚੁਕਾਇਆ ਜਾ ਰਿਹਾ ਕਿਉਂਕਿ ਉਹ ਨਿਊਰੋ ਦਾ ਹਸਪਤਲ ਸੀ ਜਿਆਦਾ ਹਾਈ ਫਈ ਸਾਡੇ ਕੋਲ ਨਹੀਂ ਖਰਚਾ ਚੁਕਾਇਆ ਜਾ ਰਿਹਾ ਤੇ ਅਸੀਂ ਇੱਥੇ ਆਏ ਆ ਮੇਰੀ ਭੈਣ ਨੂੰ ਨਹੀਂ ਇੱਥੇ ਆਣ ਕੇ ਮਤਲਬ ਕਿ ਨਿਊ ਬਲਾਈਫ ਹਸਪਤਲ ਵਾਦੀ ਰੋਡ ਤੇ ਇੱਥੇ ਆਣ ਕੇ ਉਹਨਾਂ ਨੇ ਪਤਾ ਕੀਤਾ ਇਹ ਸਾਰੀ ਜੋ ਬੱਚੇ ਦੀ ਸਮਰੀ ਬੱਚਿਆਂ ਜੋ ਫੇਰ ਦੀਆਂ ਸੀਟੀ ਸਕੈਨਰ ਜੋ ਸਾਰੀਆਂ ਉਹਦੇ ਰਿਪੋਰਟਸ ਸਾਰੀਆਂ ਜਾਣ ਕੇ ਡਾਕਟਰ ਪ੍ਰਭ ਨੂੰ ਦਿਖਾਈਆਂ ਏ ਕਿ ਸਾਰਾ ਆ ਸਿਚੁਏਸ਼ਨ ਹੈ ਸਾਡੇ ਬੱਚੇ ਦੀ ਕਿ ਤੁਸੀਂ ਉਹਨੂੰ ਵੀ ਟਰੀਟਮੈਂਟ ਦਾ ਕਰ ਪਾਓਗੇ ਇਹਨਾਂ ਨੇ ਉਸ ਟਾਈਮ ਸਾਨੂੰ ਕਿਹਾ ਕਿ ਤੁਹਾਨੂੰ ਡਾਕਟਰ ਵੀ ਅਵੇਲੇਬਲ ਮਿਲੇਗਾ ਬ੍ਰੇਨ ਵਾਲਾ ਇੱਥੇ ਆਈਸੀਯੂ ਵੀ ਮਿਲੇਗਾ ਤੇ ਵੈਟੀਨੇਟਰ ਵੀ ਮਿਲੇਗਾ ਤੇ ਤੁਹਾਡਾ ਇੱਕ ਦਿਨ ਦਾ ਖਰਚਾ 10 ਤੋਂ 12000 ਦਾ ਆਏਗਾ ਇਹਨਾਂ ਨੇ ਸਾਨੂੰ ਬੋਲਿਆ ਤੇ ਅਸੀਂ ਸਾਰਾ ਕੀ ਕੀਤਾ ਕਿ 14 ਦਿਨ ਸਾਡਾ ਬੱਚਾ ਇੱਥੇ ਆ ਜਲੰਧਰ 15ਵੇਂ ਦਿਨ 9 ਤਰੀਕ ਨੂੰ ਅਸੀਂ ਬੱਚੇ ਆਪਣੇ ਨੂੰ ਇੱਥੇ ਲਾਏ ਆ ਤੇ ਸਾਰਾ ਸਾਡਾ ਜਦੋਂ ਬੱਚਾ ਹੀ ਉੱਥੋਂ ਲੈ ਕੇ ਸਾਡੇ ਬੱਚੇ ਦੀ ਬਹੁਤ ਵਧੀਆ ਕੰਡੀਸ਼ਨ ਸੀ ਬੜਾ ਵਧੀਆ ਹੱਥ ਪੈਰ ਲਾਂਦਾ ਸੀ ਬੋਡੀ ਮੂਵ ਕਰਦਾ ਹੈਡ ਮੂਵ ਕਰਦਾ ਸੀ ਅਸੀਂ ਗੱਲ ਕਰਦੇ ਸਾਡੀ ਗੱਲ ਨੂੰ ਮਤਲਬ ਕਿਦਾਂ ਕਰ ਕਾ ਉਹ ਗਾੜੀਆਂ ਜਵਾਬ ਦਿੰਦਾ ਹੈਡ ਮੂਵ ਕਰਕੇ ਜਦੋਂ ਨਾ ਸਾਰੇ ਇੱਥੇ ਲੈਣ ਦਾ ਵਾ ਇੱਕ ਦੋ ਦਿਨ ਸਾਡਾ ਬੱਚਾ ਸਹੀ ਰਿਹਾ ਉਹ ਤੋਂ ਬਾਅਦ ਫਿਰ ਡਾਊਨ ਹੀ ਜਾਂਦਾ ਰਿਹਾ ਅਸੀਂ ਇਹਨਾਂ ਨੂੰ ਕਹਿੰਦੇ ਵੀ ਰਹੇ ਕਿ ਬੱਚਾ ਠੀਕ ਨਹੀਂ ਲੱਗ ਰਿਹਾ ਸਰ ਇੱਕ ਟਾਈਮ ਦਾ ਇੱਕ ਇੰਜੈਕਸ਼ਨ दो इंजैक्शन यारहां हज़ार दवाई वखरी ਕੀ ਮਾਣਿਕਾ ਚਲੋ ਕਿ 25 ਤੋਂ 3 ਇਹ ਅੱਧੀ ਸਾੜੀ ਦਵਾਈ ਲੱਗ ਰਹੀ ਹੈ ਮਿਲਨ ਦਿੱਤਾ ਜਾਂਦਾ ਹੀ ਪਰ ਜਦੋਂ ਜਦੋਂ ਜਾਂਦੇ ਸੀ ਨਾ ਸੁੱਤਾ ਹੁੰਦਾ ਸੀ ਇਹਨਾਂ ਨੂੰ ਕਹੜਾ ਕਿ ਨੂੰ ਉਠਾਓ ਇਹਨਾਂ ਨੇ ਕਿਹਾ ਕਿ ਨਹੀਂ ਇਹ ਤਾਂ ਸਿਹਰ ਦੀ ਸਾਤੇ ਦੇ ਕਰਕੇ ਇਹਨਾਂ ਨੂੰ ਰੈਸਟ ਵਾਲੇ ਟੀਕੇ ਲਾਏ ਆ ਇਹ ਜਦੋਂ ਉੱਠਦਾ ਵਾ ਤੇ ਹਾਈਪਰ ਬੜਾ ਹੁੰਦਾ ਤੇ ਜਿਹੜੀ ਹਾਰਟ ਰਟੇ ਦੀ ਵਾਦ ਜਾਂਦੀ ਆ ਸਾਦੇ ਕਰਕੇ ਇਹਨੂੰ ਇਹ ਨੀਂਦ 'ਚ ਰੱਖ ਕੇ ਹੀ ਇਹਦਾ ਟ੍ਰੀਟਮੈਂਟ ਕਰ ਰਹੇ ਆ ਤੇ ਸਾਰੋ ਚਲੋ ਡਾਕਟਰ ਆ ਹੀ ਤੇ ਨਾਲ ਦਾ ਵਿਸ਼ਵਾਸ ਹੀ ਕਰਨਾ ਜਦੋਂ ਅਸੀਂ ਆਪਣਾ ਬੱਚਾ ਹੀ ਨਾਲ ਦਾ ਸਾਜ ਲੈ ਆ ਕੇ ਦੇ ਦਿੱਤਾ ਤੇ ਅਸੀਂ ਚਲੋ ਰਾਤੀ ਵੀ ਵੇਖਿਆ ਬੱਚਾ ਠੀਕ ਹੈ ਤੇਲ ਤੂਲੇ ਦੀ ਤਲੀਆਂ ਤੁਲੀਆਂ ਦੇ ਪ ਉਹ ਦਿਹ ਦੇ ਪੈਰਾ ਤੇ ਤੇ ਜ ਜ ਸਿਆ ਉਹਦੋਂ ਚਲੋ ਬੱਚਾ ਠੀਕ ਸੀ ਤੇ ਜਦੋਂ ਇਹਨਾਂ ਨੂੰ ਪਤਾ ਲੱਗਾ ਨਾ ਕਿ ਸਾਨੂੰ ਪੈਸੇ ਵੱਲੋਂ ਸ਼ੋਰਟ ਆ ਰਹੀ ਹੈ ਜਾਂ ਸਾਡੇ ਥੋੜੇ ਜੇ ਪੈਸੇ ਪੈਂਡਿੰਗ ਰਹਿ ਗਏ ਸੀ ਦੇਣ ਵਾਲੇ ਜਿੱਦਾਂ 25000 ਰੁਪਿਆ ਪੈਂਡਿੰਗ ਰਹਿ ਗਿਆ ਸੀ ਦੇਣ ਵਾਲਾ ਇਹਨਾਂ ਨੂੰ ਪਤਾ ਲੱਗਿਆ ਨਾ ਕਿ ਸਾਡੇ ਸ਼ੋਰਟ ਆ ਰਹੀ ਹੈ ਸਾਰੇ ਇਹਨਾਂ ਨੇ ਪਤਾ ਨਹੀਂ ਰਾਤੋ ਰਾਤ ਸਾਡੇ ਬੱਚੇ ਨੂੰ ਕੀ ਕੀਤਾ ਸਾਡੇ ਬੱਚੇ ਨੂੰ ਇਹਨਾਂ ਨੇ ਖਤਮ ਕਰ ਦਿੱਤਾ ਇਹਨਾਂ ਨੇ ਸਾਡੇ ਬੱਚੇ ਦੇ ਨਾਲ ਉਹੀ ਉਹਦੀ ਜਾਨ ਲਈ ਗਈ ਆ ਦਾ ਡਾਕਟਰਾਂ ਦੀ ਮਗਲੀ ਕਰਨੀ ਜਿਹੜੀ ਬੱਚੇ ਹਾਂਜੀ ਡਾਕਟਰ ਆ ਦੀ ਅੰਗੇਲੀ ਦੇ ਕਾਰਨ 17 ਸਾਲ ਆ ਗੁਰਲਾਲਾ ਕੀ ਕੰਮ ਕੀ ਕਰਦਾ ਸਰ ਉਹਥੇ ਦ ਬੁਰਜੀ ਅਸੀਂ ਆ ਤੁਹਾਡੇ ਕੋਲ ਨਾਨਕੇ ਰਹਿੰਦਾ ਸੀ ਉਥੇ ਅਸੀਂ ਕਾਰ ਵਾਸ਼ਿੰਗ ਵਾਲਿਆਂ ਦੇ ਕੋਲ ਲਾਇਆ ਸੀ ਹੁਣ ਗੱਲਬਾਤ ਹੋ ਗਈ ਤਾਂ ਡਾਕਟਰ ਨਾਲ ਗੱਲ ਕੀ ਹੋਈ ਸਰ ਬੋਲਦੇ ਨਹੀਂ ਅੱਗੇ ਸਹੀ ਅੱਗੇ ਬੌਂਸਰ ਮੰਗਵਾ ਲਏ ਨੇ ਉਹਨਾਂ ਨੇ ਆਪਣੇ ਉਹਨਾਂ ਨੇ ਅਜਿਹਾ ਕਿ ਦਰਵਾਜ਼ਾ ਹੀ ਬੰਦ ਕਰ ਲਿਆ ਸਾਨੂੰ ਸਾਡੇ ਬੱਚੇ ਦੇ ਕੋਲ ਨਹੀਂ ਜਾਣ ਦਿੰਦੇ ਇਹਰੇ ਸਾਡੇ ਨਾਲ ਪੁਲਸਰ ਪਲੇਟ ਕੀਤੀ ਗਈ ਹੈ ਪੁਲਸੇ ਕੰਪਲੀਟ ਹਾਂਜੀ ਸਾਡੀ ਫੈਮਲੀ ਗਈ ਹੈ ਕਾਰਨ ਹੁਣ ਕੀ ਮੰਗ ਕੀਤੀ ਸਰ ਮੰਗ ਸਾਡੀ ਇਹ ਕਿ ਇਸ ਜਗ੍ਹਾ ਕਹਿਣੇ ਪਾ ਕੇ ਬੱਚੇ ਦੇ ਪੈਸੇ ਲਾਏ ਆ ਜੋ ਸਾਡੇ ਨਾਲ ਧੋਖਾ ਆ ਜੋ ਸਾਡਾ ਲੱਗਾ ਸਾਨੂੰ ਵਾਪਸ ਦਿੱਤਾ ਜਾਵੇ ਪਰਿਵਾਰ ਵੱਲੋਂ ਇਲਜ਼ਾਮ ਲੱਗ ਰਿਹਾ ਉਹ ਦੇਖਾ ਮੇਰਾ ਨਾਮ ਪ੍ਰਦੀਪ ਸਿੰਘ ਆ ਜੀ ਮੈਂ ਐਨਯੂਲਾਈਫ ਹਸਪੀਟਲ ਦਾ ਮੈਨੇਜਰ ਡਾਇਰੈਕਟਰ ਹਾਂ ਇਹ ਪੇਸ਼ੈਂਟ ਜਿਹੜਾ ਬੁਰਾਲ ਸਿੰਘ ਆ ਇਹ ਸਾਡੇ ਕੋਲ 9 ਜਨਵਰੀ ਨੂੰ ਆਇਆ ਸੀਗਾ ਐਨਯੂਲਾਈਫ ਹਸਪੀਟਲ ਦੇ ਵਿੱਚ ਹਾਂ ਜੀ ਜਗਾ ਕੇ 25 ਬਾਰਾਂ ਨੂੰ ਜਲੰਧਰ ਲਾਗੇ ਕਿਤੇ ਐਕਸੀਡੈਂਟ ਹੋਣ ਕਰ ਰਿਹਾ ਪਹਿਲਾਂ ਜਲੰਧਰ ਦੇ ਹਸਪੀਟਲ ਚ 16 ਦਿਨ ਦਾਖਲ ਰਿਹਾ ਹੈਗਾ ਇਹਦੇ ਸਿਰ ਤੇ ਸੱਟਾਂ ਲੱਗੀਆਂ ਜਿਹੜੀਆਂ ਕਿ ਮੇਜਰ ਸੱਟਾਂ ਆਈਆਂ ਡਿਫਿਊਜ਼ ਇੰਜਰੀਜ਼ ਨੂੰ ਆਪਾਂ ਕਹਿੰਦੇ ਐਸ.ਐਲ. ਚ ਉਹਦੇ ਕਰਕੇ ਇਹਦੇ ਕੋਮਾ ਸਟੇਜ ਸੀਗੇ ਇਹ ਉੱਥੇ ਵੈਂਟੀਲੇਟਰ ਤੇ ਰਿਹਾ ਪਹਿਲਾਂ ਮੈਨੂੰ ਉਹਨਾਂ ਦੇ ਕੋਈ ਜਾਨਦਾਰ ਦੀ ਗੱਲ ਆਈ ਹੈ ਵੀ ਇਹ ਸਾਡੇ ਖਰਚਾ ਬਹੁਤ ਜ਼ਿਆਦਾ ਹੋ ਰਿਹਾ ਉੱਥੇ ਰੋ ਰਿਹਾ ਤੇ ਅਸੀਂ ਦੇਰ ਹੀ ਪਾਰੇ ਤੇ ਤੁਸੀਂ ਸਾਡਾ ਕੋਈ ਘੱਟ ਖਰਚੇ ਜਿੱਥੇ ਲਾਇਕ ਕਰ ਸਕਦੇ ਹੋ ਤੇ ਐ ਸ਼ਿਫਟ ਕਰਾਓ ਅਕੀਨ ਨੂੰ ਸਾਰਾ ਖਰਚਾ ਸਮਝਾ ਕੇ ਆਪਣਾ ਸ਼ਿਫਟ ਕੀਤਾ ਜੋ ਉਹਨਾਂ ਦੀ ਕੰਡੀਸ਼ਨ ਸੀਗੀ ਦੇ ਬੰਦ ਤੋਂ ਇਹਨਾਂ ਨੂੰ ਦੱਸਿਆ ਗਿਆ ਕਿ ਹੱਦ 20 ਡਾਟਾ ਦਾ ਮਤਲਬ ਕਿ ਹੱਦ ਸੀਰੀਅਸ ਹੈ ਜੋ ਅਸੀਂ ਆਪਣੀ ਵੱਲ ਮੈਕਸਿਮਮ ਐਫਰਟ ਕਰ ਸਕਦੇ ਹੋ ਆਪਾਂ ਕੀਤੇ ਹੈ ਹਰ ਟੀਮ ਨੇ ਡੇਲੀ ਬੇਸਿਸ ਤੇ ਉਹਨਾਂ ਦੀ ਪ੍ਰੋਪਰ ਅਹੀ ਕਾਉਂਸਲਿੰਗ ਕੀਤੀ ਇਹ ਕਨਸੰਟ ਵੀਡੀਓਗ੍ਰਾਫੀ ਇਥੋਂ ਤੱਕ ਕਿ ਇਹਨਾਂ ਨੂੰ ਆਪਾਂ ਗਿਆ ਕਿ ਜੇ ਤੁਸੀਂ ਕਦੇ ਹੋਰ ਸ਼ਿਫਟ ਕਰਾਉਣਾ ਚਾਹੁੰਦੇ ਹੋ ਤੁਸੀਂ ਕਰਾ ਸਕਦੇ ਜੇ ਤੁਸੀਂ ਘਰ ਖੜਨਾ ਚਾਹੁੰਦੇ ਜੇ ਘਰ ਖੜ ਸਕਦੇ ਗੁਰਨਾਣ ਦੇ ਵਿਖੜਨਾ ਚਾਹੁੰਦੇ ਉੱਥੇ ਲੈ ਕੇ ਜਾ ਸਕਦੇ ਇਹ ਸਾਰੀ ਆਪਣੀ ਨਾਲ ਜਿੱਤੇ ਤੁਹਾਨੂੰ ਸਹਿਮਤੀ ਦਿੱਤੀ ਕਿ ਅਸੀਂ ਇੱਥੇ ਇਲਾਜ ਤੋਂ ਸੰਤੁਸ਼ਟ ਹਾਂ ਤੇ ਹੁਣ ਅੱਜ ਅੱਜ ਸੋਕਤ 6 ਵਜੇ ਪੇਸ਼ੈਂਟ ਦੀ ਦੌਰਾਨ ਇਲਾਜ ਜਿਹੜੀ ਸੇ ਮੌਤ ਹੋ ਗਈ ਅਸੀਂ ਇਹਨਾਂ ਨੂੰ ਸਮਝਾ ਦਿੱਤਾ ਕਿ ਹੁਣ ਫਾਇਦਾ ਨਹੀਂ ਹੈ ਕੋਈ ਤੇ ਆਪਣਾ ਤੁਸੀਂ ਕਲੀਅਰ ਕਰ ਲਓ ਉਸ ਤੋਂ ਬਾਅਦ ਇਹ ਹੁਣੇ ਹਸਪੀਟਲ 'ਚ ਹੰਗਾਮਾ ਕਰ ਰਹੇ ਕੋਈ ਨਾ ਜਾਮ ਹੈ ਹੁਣ ਲਾਏ ਕੀ ਟ੍ਰੀਟਮੈਂਟ ਨਹੀਂ ਮਿਲਿਆ ਬੱਚੇ ਨੂੰ ਜਿਹੜਾ ਹਰੀਤ ਜੀ ਦਾ ਨੰਦਾ ਵੀਡੀਓ ਕੰਸਰਟ ਹੈ ਸਾਡੇ ਕੋਲ ਟਰੀਟਮੈਂਟ ਪ੍ਰੋਪਰ ਹੈ ਡਾਕਟਰ ਦੇ ਨੋਟਸ ਆਰ ਚੀਜ਼ ਸਰ ਉਹਨਾਂ ਵਾਲੇ ਕਹਿੰਦੇ ਐ ਲਿਬੇਸ਼ਨ ਹੈ ਕਿ ਜਿਹੜਾ ਆਤਮ ਨੂੰ ਦੱਸਿਆ ਗਿਆ ਕਿ ਉਹਨਾਂ ਕੋਲ ਫੈਮਿਲੀ ਕੋਲ ਫਾਈਨੈਂਸ਼ੀਅਲ ਇਸ਼ੂਸ ਜਿਹੜੇ ਨੇ ਕੁਝ ਸਾਹਮਣੇ ਆ ਰਹੇ ਤੇ ਬੈਸ਼ਾਦੀ ਕਮੀ ਦੇ ਕਰਕੇ ਜਿਹੜਾ ਤੋਂ ਬਾਅਦ ਮੈਡੀਸਿਨਸ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਗਈਆਂ ਸੀ ਨਹੀਂ ਜੀ ਮੈਡੀਸਿਨ ਉਹਨਾਂ ਦੀ ਬਿਲਕੁਲ ਚੱਲ ਰਹੀਆਂ ਐਂਡ ਤੱਕ ਠੀਕ ਹੈ 5 ਦਿਨ ਹੋ ਗਿਆ ਉਹਨਾਂ ਦੀ ਪੇਮੈਂਟ ਕੋਈ ਨਹੀਂ ਆਈ ਤੇ ਅਸੀਂ ਇਹਨਾਂ ਕੋਲ ਚਾਰਜ ਵੀ ਨਹੀਂ ਕੀਤੇ ਕੋਈ ਵੀ ਹਸਪੀਟਲ ਤੁਸੀਂ ਦੇਖੋ ਵੀ ਨਾਮ ਦੇ ਨਾਲ ਆਪਣਾ ਚੱਲਦਾ ਅਸੀਂ ਵੇ ਬੱਚੇ ਦਾ ਲਾਜ ਹੋਣਾ ਨਹੀਂਦਾ ਲਾਜ ਨਹੀਂ ਰਹਿਣਾ ਚਾਹੀਦਾ ਇਸ ਕਰਕੇ ਅਸੀਂ ਬਿਨਾ ਪੈਸੇ ਤੋਂ ਬਿਨਾ ਦਾ 5 ਦਿਨ ਹੋ ਗਏ ਨੇ ਉਹਨਾਂ ਦਾ ਹੀ ਤੇ ਹੁਣ ਚੱਲ ਕੰਟੀਨਿਊ ਚੱਲ ਰਿਹਾ ਹੈ। ਅਜੀ ਉਹਨਾਂ ਨੇ ਕਿਹਾ ਵੀ ਬੌਂਸਰ ਮਂਗਾ ਕੇ ਸਾਨੂੰ ਤਾਂ ਕੰਮਕੀ ਵੀ ਕੀਤੀ ਗਈ ਹੈ ਨਾ। ਹੱਥ ਭਾਈ ਹੋਇਆ। ਨਹੀਂ ਸਰ ਸਾਰੀ ਜਗ੍ਹਾ ਕੈਮਰਾ ਲੱਗੇ ਨੇ ਉਸ ਮੌਕੇ ਤਾਂ ਮੌਜੂਦ ਹੈ ਇਸ ਤਰ੍ਹਾਂ ਦੀ ਕੋਈ ਗੱਲ। ਠੀਕ ਧੰਨਵਾਦ। ਹਾਂ ਜੀ ਸਰ ਕੀ ਮਾਮਲਾ ਸਾਰਾ ਜੀ ਅੱਜ ਦੇ ਬੱਚੇ ਜਾਂਦੇ ਹੋ ਹਸਪੀਟਲ ਦੇ ਵਿੱਚ। ਬ੍ਰਦਰ ਗਏ ਭਾਣੀ ਬਾਅਦ ਨੂੰ ਬੱਚੇ ਤੇਰਾ ਮੁਰਸ਼ਾ ਦੇ ਜਾਣਦੇ ਸੀ ਤੇ ਉਹਨਾਂ ਦਾ ਐਕਸੀਡੈਂਟ ਹੋਇਆ ਉਹਦੇ ਦੋ ਜਣੇ ਹੀ। ਇਹ ਜੂ ਉੱਥੇ ਰਹਿ ਗੰਢ ਹੋਇਆ ਤੇ ਇਹ ਮਗੜ ਬੈਠਾ ਸੀ ਇਹ ਢਿੱਗੇ ਮੋਰਚਾ ਤੂ ਦੇ ਸਿਰ ਤੇ ਸੱਟ ਲੱਗੀ ਆ ਉਥੋਂ ਮੁਰਕੇ ਜਲੰਧਰ ਜਾ ਕੇ ਐਡਮਟਡ ਕਰਾਇਆ ਉਥੇ ਰਿਹਾ 12-13 ਦਿਨ ਦਾਖਲ ਉਥੋਂ ਬਾਅਦ ਇੱਥੇ ਆਣ ਕੇ ਮਗੜ ਦਾ ਦਾਖਲ ਹੋਇਆ ਤੇ ਇੱਥੇ 4-5 ਦਿਨ ਅੱਜ ਦੀ ਡੈਸ ਹੋ ਗਈ ਆ ਆਪਸੇ ਇੰਨਾ ਕੀ ਇਹ ਕੀ ਗੱਲ ਬਾਤ ਹੈ ਇਹ ਡਾਕਟਰ ਅੰਦਰ ਕੇ ਡਾਕਟਰਾਂ ਨਾਲ ਬਾਤ ਡਾਕਟਰਾਂ ਨੇ ਅਸੀਂ ਆਪਣਾ ਆਪਣੇ ਨੂੰ ਹੀ ਪ੍ਰੋਪਰ ਲਾਜ ਕੀਤਾ ਇਹਨਾਂ ਦਾ ਤੇ ਹੁਣ ਜਦੋਂ 360 ਲੱਗਣ ਕਰ ਰਹੇ ਤਾਂ ਮੈਂ ਕਿ ਉਹ ਸੱਤ ਕਿਹੇ ਸੀ ਕਿ ਜਿਹੜੇ ਕਿ ਬਾਹਰ ਬਾਹਰਾਂ ਦੇ ਟ੍ਰੈਮ ਟ੍ਰੈਮ ਨਾਲ ਘਰ ਜਾਂਦਾ ਵੀ ਗੱਲ ਹੁੰਦੀ ਰਹੀ ਆ ਤੇ ਇਹਨਾਂ ਦੱਸੇ ਵੀ ਰਹੀ ਆ ਕਿ ਛੱਤ ਲੱਗੀ ਆ ਤੇ ਹੁਣ ਮਲੇ ਜਾ 33:00 ਜੀ ਟਸ ਹੋ ਗਈ ਆ ਸਰ ਪਰਿਵਾਰ ਵਾਲੋਂ ਇਹ ਰੋਕ ਵੀ ਲਗਾਏ ਗਏ ਸੀ ਅੰਦਰ ਕਾਊਂਟਰ ਚੱਲ ਕੇ ਉਹਨਾਂ ਨਾਲ ਚੋਪਾਈ ਵੀ ਦਿੱਤੀ ਹੋਈ ਆ ਪਰਿਵਾਰਿਕ ਅਸੀਂ ਇਹਦਾ ਕੁਛ ਨਹੀਂ ਵੇਖਿਆ ਅਸੀਂ ਆ ਜਦੋਂ ਅਸੀਂ ਮੌਕੇ ਦੇ ਹਾਲੋਂ ਇਹਨਾਂ ਵੈਸੇ ਕਿ ਅਸੀਂ ਨਹੀਂ ਅਪਰੇਖੀ ਕੋਈ ਵੇਖਿਆ ਕਿ ਤਾਂ ਇਹੋ ਤੋਂ ਸਾਡੇ ਸਾਹਮਣੇ ਪੇਟੀ ਜਾਈ ਆ ਪਰਿਵਾਰ ਦੇ ਇਹ ਇਨਜਾਮ ਹੈ ਵੀ ਡਾਕਟਰਾਂ ਦੀ ਅੰਗਰੇਲੀ ਨਾਲ ਜੋ ਡੈੱਟ ਹੋਈ ਹੈ ਚਲੋ ਜੀ ਉਹ ਲਾ ਹਤੇ ਮਖੇ ਪਰ ਉਹਨੇ ਮੇਰੇ ਕੁਛ ਨਹੀਂ ਕਹਾ ਜੇ ਇਨਜਾਮ ਹੈ ਕਿ ਉਹ ਤੋਂ ਨਾਲ ਕੋਲ ਪੈਸੇ ਜੋ ਥੋੜੀ ਦਿੱਕਤ ਆਣੀ ਚੁਰੀ ਉਹ ਮਦਦ ਦੀ ਦਵਾਈਆਂ ਬਸ ਇਹ ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ ਇਹਦੇ ਬਾਰੇ ਮੇਰੇ ਕੋਈ ਕੁਛ ਨਹੀਂ ਕੋਈ ਵੀ ਹਸਪੀਟਲ ਦਾ ਕੋਈ ਵੀ ਦੋਸ਼ੀ ਨਿਕਲੇਗਾ ਉਹ ਤੇ ਕਾਨੂੰਨੀ ਕਾਰਵਾਈ ਜੇ ਕੋਈ ਹੋ ਗਿਆ ਫਿਰ ਉਹ ਮਿਲਦਾ ਕੋਈ ਨਹੀਂ ਜੀ